ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੇ ਵਕੀਲਾਂ ਦੇ ਵੱਲੋਂ ਜੋ ਅੱਜ ਸੁਣਵਾਈ ਹੋ ਰਹੀ ਹੈ, ਇਸ ਦੇ ਬਾਰੇ ਵੱਡਾ ਫੈਸਲਾ ਲੈ ਲਿਆ। ਜੋ ਉਹਨਾਂ ਦੀ ਜ਼ਮਾਨਤ ਦੇ ਬਾਰੇ ਅੱਜ ਫੈਸਲਾ ਹੋਣਾ ਹੈ, ਉਸ ਤੋਂ ਪਹਿਲਾਂ ਵਕੀਲਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੇ ਬਾਰੇ ਅਦਾਲਤ ਦੇ ਵੱਲੋਂ ਇਸ ਪਟੀਸ਼ਨ ਦੇ ਉੱਪਰ ਜੋ ਵਿਚਾਰ ਕੀਤਾ ਜਾ ਰਿਹਾ ਹੈ, ਜੋ ਕਿ ਹੁਣ ਥੋੜੀ ਦੇਰ ਬਾਅਦ ਬਿਕਰਮਜੀਤ ਸਿੰਘ Majithia ਨੂੰ ਅਦਾਲਤ ਦੇ ਵਿੱਚ ਜੋ ਉਹਨਾਂ ਦੀ ਜ਼ਮਾਨਤ ਦੇ ਬਾਰੇ ਸੁਣਵਾਈ ਹੋਵੇਗੀ, ਉਸ ਤੋਂ ਪਹਿਲਾਂ ਵਿਜੀਲੈਂਸ ਆਪਣਾ ਕੀ ਪੱਖ ਰੱਖੇਗੀ। ਵਿਜੀਲੈਂਸ ਦੇ ਪੱਖ ਜਿਹੜੇ ਬਹੁਤ ਕਮਜ਼ੋਰ ਨੇ, ਜੋ ਪਿਛਲੀਆਂ ਸੁਣਵਾਈਆਂ ਹੋਈਆਂ ਨੇ ਉਸ ਤੋਂ ਲੈ ਕੇ ਜੋ ਅੱਜ ਉਹਨਾਂ ਦੇ ਜ਼ਮਾਨਤ ਦਾ ਫੈਸਲਾ ਅਦਾਲਤ ਵੱਲੋਂ ਆ ਸਕਦਾ ਹੈ। ਇਸ ਤੋਂ ਪਹਿਲਾਂ ਵਿਜੀਲੈਂਸ ਦੇ ਵੱਲੋਂ ਜੋ ਚਲਾਨ ਪੇਸ਼ ਕੀਤਾ ਗਿਆ ਸੀ, ਉਸ ਚਲਾਨ ਦੇ ਵਿੱਚ ਵੀ ਕੋਈ ਪੁਖਤਾ ਸਬੂਤ ਨਹੀਂ ਸੀ ਔਰ ਵਿਜੀਲੈਂਸ ਵਾਰ-ਵਾਰ ਆਪਣਾ ਪੈਰ ਪਿੱਛੇ ਖਿੱਚ ਰਹੀ ਹੈ ਬਿਕਰਮਜੀਤ ਸਿੰਘ Majithia ਦੇ ਉਸ ਚਲਾਨ ਪੇਸ਼ ਕਰਨ ਤੋਂ, ਜੋ ਭ੍ਰਿਸ਼ਟਾਚਾਰ ਦਾ ਮਾਮਲਾ ਉਹਨਾਂ ਦੇ ਉੱਪਰ ਲਾਇਆ ਹੋਇਆ, ਜੋ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਦਰਜ ਕੀਤਾ ਹੋਇਆ ਹੈ। ਸੋ ਇਸ ਤੋਂ ਪਹਿਲਾਂ ਵਕੀਲਾਂ ਨੇ, ਜੋ ਸੀਨੀਅਰ ਵਕੀਲ ਨੇ ਬਿਕਰਮਜੀਤ ਸਿੰਘ Majithia ਦੇ, ਉਹਨਾਂ ਨੇ ਜੋ ਅੱਜ ਪਟੀਸ਼ਨ ਦਾਇਰ ਕੀਤੀ, ਉਹਨਾਂ ਨੇ ਮੰਗ ਕੀਤੀ ਹੈ ਮੋਹਾਲੀ ਅਦਾਲਤ ਚੋਂ ਕਿ ਜਿਵੇਂ ਹੀ ਇਸ ਕੇਸ ਦੀ ਸੁਣਵਾਈ ਹੋਣੀ ਹੈ, ਇਸ ਕੇਸ ਦੀ ਸੁਣਵਾਈ ਸਾਰਿਆਂ ਦੇ ਸਾਹਮਣੇ ਕੀਤੀ ਜਾਵੇ, ਜੋ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਅਕਾਲੀ ਲੀਡਰ ਜਾਂ ਹੋਰ ਦੂਸਰੀਆਂ ਪਾਰਟੀਆਂ ਦੇ ਲੋਕ ਜਾਂ ਆਮ ਲੋਕ ਇਸ ਦੀ ਸੱਚਾਈ ਜਾਣ ਸਕਣ ਕਿ ਅਸਲ ਸੱਚ ਕੀ ਹੈ। ਬਿਕਰਮਜੀਤ ਸਿੰਘ Majithia ਜਿਹੜਾ ਬਾਹਰ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਉਸ ਦੇ ਅੰਦਰ ਕੁਝ ਹੋਰ ਸੀ, ਇਸ ਦੇ ਬਾਰੇ ਅੱਜ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਹੈ ਕਿ ਬਿਕਰਮਜੀਤ ਸਿੰਘ Majithia ਕਿੰਨਾ ਝੂਠਾ ਸੀ ਔਰ ਕਿਸ ਤਰ੍ਹਾਂ ਇਸ ਨੇ ਆਪਣੀ ਜਾਇਦਾਦ ਬਣਾਈ ਹੈ। ਇਸ ਦੇ ਬਾਰੇ ਵਿਜੀਲੈਂਸ ਵੱਲੋਂ ਜੋ ਪੁਖਤਾ ਸਬੂਤ ਪੇਸ਼ ਕੀਤੇ ਗਏ ਨੇ, ਜੋ ਪਿਛਲੇ 1 ਮਹੀਨੇ ਤੋਂ ਸਬੂਤ ਇਕੱਠੇ ਕੀਤੇ ਗਏ ਨੇ, ਉਹ ਸਾਰਿਆਂ ਦੇ ਸਾਹਮਣੇ ਦੱਸੇ ਜਾਣ। ਸੋ Majithia ਦੇ ਵਕੀਲ ਸੋਬਤੀ ਨੇ ਇਸ ਬਾਰੇ ਦੱਸਿਆ ਕਿ ਇਸ ਕੇਸ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਬੈਠੇ ਲੋਕ ਵੀ ਬਹੁਤ ਮਹੱਤਵਪੂਰਨ ਸਮਝ ਰਹੇ ਨੇ ਤੇ ਇਸ ਨੂੰ ਪਲ ਪਲ ਤੋਂ ਨੇੜਿਓਂ ਹੋ ਕੇ ਦੇਖ ਰਹੇ ਨੇ। ਉਹ ਚਾਹੁੰਦੇ ਹਨ ਕਿ ਇਸ ਦੀ ਅਸਲ ਸੱਚਾਈ ਸਾਰਿਆਂ ਦੇ ਸਾਹਮਣੇ ਆਵੇ। ਇਹ ਪਹਿਲੀ ਵਾਰ ਹੋਇਆ ਕਿ ਬਚਾਅ ਪੱਖ ਨੇ ਇੱਕ ਅਰਜ਼ੀ ਦਾਖਲ ਕਰਕੇ ਇਸ ਕੇਸ ਨੂੰ, ਕਾਰਵਾਈ ਨੂੰ ਜਨਤਕ ਕਰਨ ਵਾਸਤੇ ਕਿਹਾ ਹੈ ਕਿ ਇਹ ਕਾਰਵਾਈ ਪੂਰੀ ਜਨਤਕ ਕੀਤੀ ਜਾਵੇ। Majithia ਦੇ ਐਕਸ ਹੈਂਡਲ ਤੇ ਉਹਨਾਂ ਦਾ ਵੀਡੀਓ ਅਪਲੋਡ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਸਰਕਾਰ 16 ਸਫ਼ਿਆਂ ਦੇ ਜਵਾਬ ਵਿੱਚ ਕੁਝ ਵੀ ਢੁਕਵੀਂ ਜਾਣਕਾਰੀ ਨਹੀਂ ਦੇ ਸਕੀ। ਸੋ ਇਸੇ ਤਰ੍ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਸੰਬੰਧਿਤ ਇੱਕ ਹੋਰ ਅਰਜ਼ੀ ਦੀ ਸੁਣਵਾਈ ਵੀ ਹੋਣੀ ਹੈ। ਉਸ ਮਾਮਲੇ ਦਾ ਪਿਛੋਕੜ ਤੇ ਜਾਂਚ ਵਿਜੀਲੈਂਸ ਨੇ Majithia ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ। ਇਸ ਮਾਮਲਾ ਜਿਹੜਾ 2021 ਵਿੱਚ ਕਾਂਗਰਸ ਸਰਕਾਰ ਚਰਨਜੀਤ ਚੰਨੀ ਦੇ ਸਮੇਂ ਦਰਜ ਕੀਤਾ ਗਿਆ ਸੀ। ਸੋ ਇਸ ਕੇਸ ਤਹਿਤ ਹੁਣ ਤੱਕ ਤਤਕਾਲੀ ਡੀਜੀਪੀ ਸਿਧਾਰਥ ਚੱਟੋਪਾਧਿਆ, ਸਾਬਕਾ ਈਡੀ ਦੇ ਡਾਇਰੈਕਟਰ ਜਿਹੜੇ ਕਿ ਨਿਰੰਜਨ ਸਿੰਘ, Majithia ਦੇ ਸਾਬਕਾ ਪੀਏ ਜੋ ਹੋਰ ਇਹਨਾਂ ਦੇ ਨਾਲ 6 ਲੋਕਾਂ ਦੇ ਬਿਆਨ ਦਰਜ ਕੀਤੇ ਗਏ ਹਨ। ਪੰਜਾਬ, ਹਿਮਾਚਲ, ਦਿੱਲੀ, ਉੱਤਰ ਪ੍ਰਦੇਸ਼ ਵਿੱਚ ਛਾਪੇਮਾਰੀ ਕਰਕੇ ਉਹਨਾਂ ਦੀ ਜਾਇਦਾਦ ਦੀ ਜਾਂਚ ਇਕੱਠੀ ਕੀਤੀ ਗਈ ਹੈ, ਉਹ ਸਾਰਾ ਕੁਝ ਜਨਤਕ ਕੀਤਾ ਜਾਵੇ। ਜੋ Majithia ਦੇ ਵਕੀਲ ਨੇ ਇਹ ਆਪਣੀ ਅਰਜ਼ੀ ਦਾਇਰ ਕੀਤੀ ਹੈ ਕਿ ਜੋ ਉਹਨਾਂ ਦੀ ਇੱਕ ਵੀਡੀਓ ਕਾਨਫਰੰਸ ਰਾਹੀਂ, ਕੈਮਰੇ ਰਾਹੀਂ ਸੁਣਵਾਈ ਕੀਤੀ ਜਾਂਦੀ ਹੈ, ਉਹ ਕੈਮਰੇ ਦੇ ਨਾਲ ਨਾਲ ਲਾਈਵ ਸੁਣਵਾਈ ਕੀਤੀ ਜਾਵੇ, ਜੋ ਪੂਰੇ ਦੁਨੀਆ ਨੂੰ ਪਤਾ ਲੱਗ ਸਕੇ ਕਿ Majithia ਕਿੰਨਾ ਸੱਚਾ ਹੈ ਤੇ ਕਿੰਨਾ ਝੂਠਾ ਹੈ। ਦੂਸਰੇ ਪਾਸੇ ਸਰਕਾਰ ਦਾ ਦਾਅਵਾ ਹੈ ਕਿ ਇਹ ਕੇਸ ਬਹੁਤ ਮਜ਼ਬੂਤ ਹੈ, ਬਹੁਤ ਪੁਖਤਾ ਸਬੂਤ ਇਕੱਠੇ ਕੀਤੇ ਗਏ ਨੇ, ਜੋ ਹੁਣ Majithia ਨੂੰ ਲੰਬਾ ਸਮਾਂ ਜੇਲ੍ਹ ਵਿੱਚ ਰਹਿਣਾ ਪਵੇਗਾ, ਉਮਰ ਕੈਦ ਹੋ ਸਕਦੀ ਹੈ Majithia ਨੂੰ, ਜਿਸ ਦੇ ਬਾਰੇ ਜੋ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਬਾਹਰ ਸਟੇਜਾਂ ਦੇ ਉੱਪਰ ਬੋਲਿਆ ਜਾ ਰਿਹਾ ਹੈ। Majithia ਦੇ ਵਕੀਲਾਂ ਦਾ ਕਹਿਣਾ ਕਿ ਮਾਮਲੇ 'ਚ ਕੋਈ ਦਮ ਨਹੀਂ ਹੈ। ਉਹਨਾਂ ਦਾ ਦੋਸ਼ ਹੈ ਕਿ ਸਰਕਾਰ ਮੀਡੀਆ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਅਦਾਲਤ ਵਿੱਚ ਉਸਦੇ ਵਕੀਲ ਪਿੱਛੇ ਹਟ ਜਾਂਦੇ ਨੇ। ਜਦੋਂ ਆਮਦਨ ਨਾਲੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅਦਾਲਤ ਵਿੱਚ ਸਬੂਤ ਮੰਗੇ ਜਾਂਦੇ ਨੇ ਤਾਂ ਵਿਜੀਲੈਂਸ ਪਿੱਛੇ ਭੱਜ ਜਾਂਦੀ ਹੈ। ਸੋ ਅਗਲੀ ਸੁਣਵਾਈ ਤੇ ਕਾਨੂੰਨੀ ਕਾਰਵਾਈ Majithia ਦੀ ਜੇਲ੍ਹ ਬੈਰਕ ਬਦਲਣ ਦੀ ਵੀ, ਜਿਸ ਦੀ ਸੁਣਵਾਈ 25 ਜੁਲਾਈ ਨੂੰ ਮੋਹਾਲੀ ਅਦਾਲਤ ਵਿੱਚ ਹੋਈ ਸੀ। ਸਰਕਾਰ ਨੇ ਜ਼ਮਾਨਤ ਪਟੀਸ਼ਨ ਤੇ ਆਪਣਾ ਜਵਾਬ ਦਾਖਲ ਕਰ ਦਿੱਤਾ ਸੀ। ਹੁਣ ਬੁੱਧਵਾਰ, ਜਿਹੜਾ ਕਿ ਅੱਜ, ਯਾਨੀ ਕਿ ਉਹਨਾਂ ਦੀ ਜ਼ਮਾਨਤ ਦੇ ਉੱਪਰ ਫੈਸਲਾ ਹੋਵੇਗਾ, ਜੋ ਅੱਜ ਬਹਿਸ ਹੋ ਰਹੀ ਹੈ। ਫਿਲਹਾਲ Majithia ਨੂੰ ਅਦਾਲਤ ਤੋਂ ਰਾਹਤ ਮਿਲੇਗੀ ਜਾਂ ਨਹੀਂ ਮਿਲੇਗੀ, ਇਸ ਦੇ ਬਾਰੇ ਜੋ ਤੁਹਾਨੂੰ ਅਸੀਂ ਪਲ ਪਲ ਦੀ ਖਬਰ ਦਿੰਦੇ ਰਵਾਂਗੇ ਔਰ ਤੁਸੀਂ ਜੁੜੇ ਰਹੋ Lok Rai channel ਦੇ ਨਾਲ, ਤੁਹਾਨੂੰ Majithia ਦੀ ਹਰ ਅਪਡੇਟ ਮਿਲਦੀ ਰਹੇਗੀ।